ਦੇਦੋ ਜੋ ਕਰਨਾਬ ਵਡਾਏ ਗੁਰਪਰਸਾਦ ਨਨਕ ਮਤ ਪਾਈ ਗੁਰਪਰਸਾਦ ਨਨਕ ਮਤ ਪਾਏ ਹਰ ਜਸ ਗਾਇਓ ਸੰਤ ਜਨਾਂ ਹਰ ਜਸ ਗਾਇਓ ਸੰਤ ਜਨਾਂ ਮਿਲ ਹਰ ਜਸ ਗਾਇਓ ਸੰਤ ਜਨਾਂ ਮਿਲ ਹਰ ਜਸ ਗਾਇਓ ਸੰਤ ਜਨਾਂ ਮਿਲ ਸ੍ਰੀ ਜੈਤ ਸ੍ਰੀ ਮਹਲਾ ਪੰਜਵਾਰ ਸਲੋਕਾ ਨਾਲ ਇੱਕ ਓੰਕਾਰ ਸਤਗੁਰ ਪਰਸਾਦ आदपूर्ण मदपूर्ण अन्तपूर्ण परमेश्वर ह संत सन्त रवण नानक अगनासन जगदीश्वर ਪੂਰਨ ਪਰਮੇਸ਼ਰ ਹੈ ਸਿਮਰੰਤ ਸੰਤ ਸਰਵਤਰ ਰਉਣਾ ਨਾਨਕ ਅਗਨਾ ਸਨ ਜਗਦੀਸ਼ੁਰ ਹੈ ਪੇਖਣਾ ਸੁਨਣ ਸੁਨਾਣ ਮਨ ਮਹ ਬਰੜ ਐਸਾਚ ਓਰ ਰਹੋ ਸਰਬਤਰਮੈ ਇਕ ਨਰੰਜਨ ਗਾਈਆ ਸਭ ਅੰਤਰ ਸੋਈ ਕਾਰਨ ਕਾਰਨ ਸਮਰਥ ਪ੍ਰਭ ਜੋ ਕਰੇ ਸੋ ਹੋਈ ਨਮਾਤਾ ਉਥਾਪ ਉਥਾਪ ਦਾ ਤਿਸ ਬਿਨ ਨਹੀਂ ਕੋਈ ਖੰਡ ਬ੍ਰਹਮੰਡ ਪਾਤਾਲ ਦੀਪ ਰਵਿਆ ਸਭ ਲੋਈ ਜਿਸ ਆਪ ਬੁਝਾਏ ਸੋ 부ਝਸੀ ਨਿਰਮਲ ਜਨ ਸੋਈ ਖੰਡ ਬ੍ਰਹਮੰਡ ਪਾਤਾਲ ਦੀਪ ਰਵਿਆ ਸਭ ਲੋਈ ਜਿਸ ਆਪ ਬੁਝਾਏ ਸੋ ਬੁਝਸੀ ਨਿਰਮਲ ਜਨ ਸੋਈ